26 ਤਰੀਕ ਨੂੰ ਮੈਨੂੰ ਸ਼ਾਮ ਨੂੰ ਇੱਕ ਸ਼੍ਰੀ ਅਕਾਲਤਖ ਸਾਹਿਬ ਜੀ ਦੇ ਆਦੇਸ਼ਾਂ ਦੇ ਅੰਤਾਰ ਇੱਕ ਨੋਟਿਸ ਮਿਲਿਆ ਸੀ ਉਹ ਪੁਲਿਸ ਪੱਤਰ ਕਾ ਉਹਦੇ ਚ ਉਹਨਾਂ ਨੇ ਦੋ ਗੱਲਾਂ ਦੇ ਜਵਾਬ ਮੰਗੇ ਸੀ ਉਹ ਜਵਾਬ ਦੇਣ ਵਾਸਤੇ ਉਹ ਸਪਸ਼ਟੀਕਰਨ ਦੇਣ ਵਾਸਤੇ ਮੈਂ ਆਈ ਹਾਂ ਅਰੇ ਪੱਤਰ ਕਾ ਪੜ ਕੇ ਜੀ ਓਏ ਹਾਂਜੀ ਜੀ ਜੀ ਬੀ ਜੀ ਕੋਲੀ ਜਾਉਂਦੇ ਨੂੰ ਬਹੁਤ ਵੱਡਾ ਦੁੱਖ ਹੋਇਆ ਹਾਂ ਜੀ ਕਿ ਮੈਂ ਉਸ ਪਰਿਵਾਰ ਨਾਲ ਸੰਬੰਧਤ ਹਾਂ ਜਿਸ ਕਿਸ ਪਰਿਵਾਰ ਦੇ ਵਡੇਰਿਆਂ ਨੇ ਬੜੇ ਲੰਬੇ ਸਮਿਆਂ ਤੋਂ ਧਰਮ ਦੇ ਪ੍ਰਚਾਰ ਪ੍ਰਸਾਰ ਵਾਸਤੇ ਅਤੇ ਮੰਧ ਦੀਆਂ ਸੇਵਾਵਾਂ ਵਿੱਚ ਲੰਬੀਆਂ ਆਪਣੀਆਂ ਸੇਵਾਵਾਂ ਜੱਦੋਜਾਦ ਕੀਤਾ ਲਗਾਤਾਰ ਮੈਨੂੰ ਵੀ ਤਕਰੀਬਨ 40 ਕੁ ਸਾਲ ਤੋਂ ਪੰਥ ਦੀ ਸੇਵਾ ਵਿੱਚ ਸ਼ਾਮਲ ਹੋਣ ਦਾ ਮੌਕਾ ਮਿਲਿਆ ਹੈ। ਔਰ ਤਕਰੀਬਨ 28 ਸਾਲ ਤੋਂ ਮੈਂ ਮੈਂਬਰ ਐਸਟਪੀਸੀ ਚੱਲਦੀ ਆ ਰਹੀ ਹਾਂ। ਚਾਰ ਵਾਰੀ ਉਹਨਾਂ ਨੇ ਪੂਰਾ ਲੰਬਾਈ ਜਾਂਚੀ ਕਰਨਾ ਸਾਰੇ ਨੂੰ ਪਤਾ। ਜੀ। ਚਾਰ ਵਾਰੀ ਮੁੱਖ ਸੇਵਾਦਾਰ ਹੋਣ ਦਾ ਮੌਕਾ ਮਿਲਿਆ। ਔਰ ਜਦੋਂ ਵੀ ਚੋਣ ਹੁੰਦੀ ਸੀ ਪੂਰਾ ਜਨਰਲ ਹਾਊਸ ਤੇ ਸਾਰੇ ਜਥੇਦਾਰ ਸਾਹਿਬਾਨ ਉੱਥੇ ਹਾਜ਼ਰ ਹੁੰਦੇ ਸਨ। ਭੀਜ ਉਹਨਾਂ ਦੀ ਹਾਜ਼ਰੀ ਵਿੱਚ ਗੁਰੂ ਗ੍ਰੰਥ ਸਾਹਿਬ ਦੀ ਤਾਲੀਆ ਦੇ ਵਿੱਚ ਜਦੋਂ ਇਹ ਫੈਸਲਾ ਹੁੰਦਾ ਸੀ ਤੇ ਮੇਰਾ ਖਿਆਲ ਹੈ ਕਿ ਸਾਰੀ ਬੁੜੀਆਂ ਦੇ ਲੋਕ ਦੇਖਦੇ ਸੂਤਾਰੀਆ ਉਹਨਾਂ ਸਦਨ ਦੇ ਬਰੇ ਦੇ ਵਿੱਚ ਜਦੋਂ ਪਾਣਾ ਵਰਤਿਆ ਮੇਰੀ ਵੱਡੀ ਬੇਟੀ ਦਾ 18 ਕੋਸਾਲ ਦੀ ਸੀ ਅਚੰਚਿਤ ਪਾਣਾ ਵਰਤਿਆ ਤੇ ਜਿਹੜੇ ਸਿਆਸੀ ਵਿਰੋਧੀ ਸੀ ਬੰਤ ਦੁਖੀ ਸੀ ਉਹਨਾਂ ਨੂੰ ਮੇਰੀਆਂ ਬਲੰਦੀਆਂ ਜਿਹੜੀਆਂ ਸੀ ਕਿ ਮੈਂ ਪ੍ਰਧਾਨ ਸ਼ੋਭਨੀ ਕਮੇਟੀ ਦੀ ਪਹਿਲੀ ਉਹ ਚੱਲੀ ਨਹੀਂ ਗਈ ਉਹਨਾਂ ਨੇ ਇੱਕ ਐਸਾ ਬੇਬੁਨਿਆਦ ਝੂਠਾ ਕੇਸ ਮੇਰੇ ਤੇ ਪਾਇਆ ਜਿਹਦੀ ਮੈਂ 3 18 ਸਾਲ ਲਗਾਤਾਰ ਪਹਿਲਾਂ ਚੱਲੀ 18 ਸਾਲ ਤੋਂ ਬਾਅਦ 2018 ਦੇ ਵਿੱਚ ਉਹ ਸਾਰਾ ਜਿਹੜਾ ਸੀ ਪਾਇਸ ਤਬਰੀ ਹੋਈ ਜਦੋਂ ਥੱਲੇ ਕਰ ਲੋ ਯਾਰ 2004 ਵਿੱਚ ਮੈਂ ਜਨਰਲ ਇਲੈਕਸ਼ਨ ਲੜੀ ਮੈਂਬਰ ਬਣੀ ਫਿਰ ਪ੍ਰਧਾਨ ਬਣੀ 400 ਸਾਲਾਂ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਉੱਤੇ ਮੈਂ ਸਾਰੀ ਦੁਨੀਆ ਦੇ ਜੋ ਸਟੇਜ ਸੀ ਦਰਬਾਰ ਸਾਹਿਬ ਤੇ ਲੱਗੀ ਹੋਈ ਅੰਮ੍ਰਿਤਸਰ ਉਹਦੀ ਬਤੌਰ ਸਟੇਜ ਸਤਤਿ ਆ ਮੈਂ ਕੰਮ ਕੀਤਾ तकरीबन ਸਾਰੀਆਂ ਸ਼ਤਾਬਦੀਆਂ ਮੇਰੇ ਹੱਥਾਂ ਵਿੱਚੋਂ ਲੰਗੀਆਂ ਸਾਰੀਆਂ ਜ਼ਿੰਮੇਵਾਰੀਆਂ ਕੀਤੀਆਂ ਤਾਂ ਕਰ ਤੀ ਥੱਲੇ ਕਰ ਲੋ ਹੰਚਰਾ ਉਸ ਤੋਂ ਬਾਅਦ 2004 ਤੋਂ ਬਾਅਦ ਇਹ 2011 ਦੇ ਵਿੱਚ ਟੈਂਪਰੇਰੀ ਪੀਸੀ ਬਣੀ ਫਿਰ 2018 ਦੇ ਵਿੱਚ ਫੇਸਟ ਬਣੀ ਹੋਈ ਜੇ 2020 ਦੇ ਵਿੱਚ ਫਿਰ ਮੈਂ ਪ੍ਰਧਾਨ ਬਣੀ ਔਰ ਫਿਰ ਐਮਪੀ ਦੀਆਂ ਐਮਐਲਏਸ ਕਈ ਚੋੜਾ ਲੈਂਦੀ ਮੈਨੂੰ ਅਫਸੋਸ ਹੈ ਕਿ ਜਿਹੜੇ ਬੇਬੁਨਿਆਦ ਬੇਤੁਕੇ ਬੇ ਸਰਾਸਾ ਚੁਕ ਜਿਹੜਾ ਕੇਸ ਪਿਆ ਸੀ ਉਹਦੇ ਵਿੱਚ ਕੁਝ ਆਮ ਲੋਕਾਂ ਦੇ ਵਿੱਚੋਂ ਕੋਈ ਕਿਸੇ ਨੂੰ ਸਿਆਸੀ ਵਿਰੋਧੀਆਂ ਨੇ ਭੇਜ ਕੇ ਇੱਕ ਸ਼ਿਕਾਇਤ ਨਹੀਂ ਕੀਤੀ ਜਿਹੜੀ ਕਿ ਬਿਲਕੁਲੀ ਸਰਾਸਾ ਝੂਠੀ ਸੀ ਮੈਨੂੰ ਇੱਕ ਗੱਲ ਦਾ ਅਫਸੋਸ ਜ਼ਰੂਰ ਹੈ ਕਿ ਇਹ ਮਹਾਨ ਤਖਤ ਅਡੀਆਂ ਵਿੱਚ ਸ਼੍ਰੀ ਗੁਰੂ ਹਰगोबिंद ਸਾਹਿਬ ਜੀ ਨੇ ਜਿਸ ਮਕਸਦ ਲਈ ਬਣਾਇਆ ਹੋਵੇਗਾ ਉਹਦੀ ਸੋਚ ਕੀ ਹੋਵੇਗੀ ਕਿ ਇੱਥੇ ਪੰਥ ਦੇ ਕਿਹੜੇ ਮਸਲੇ ਵਿਚਾਰੇ ਜਾਣੇ ਹਨ ਸ਼ਾਇਦ ਉਹ ਅਸੀਂ ਦੂਰ ਕਿੰਨੀ ਵੱਡੀ ਅਸੀਂ ਨਿਗਾਹ ਦੜਾਈਏ ਅਸੀਂ ਉੱਥੇ ਤੱਕ ਪਹੁੰਚ ਹੀ ਨਹੀਂ ਸਕਦੇ ਪਰ ਜਿਹੜੀ ਇਹ ਚਿੱਠੀ ਹੈ ਇਹਦੀ ਬਾਤ ਪੜ ਕੇ ਮੇਰੇ ਖਿਆਲ ਸੰਸਾਰ ਦਾ ਹਰ ਸਿੱਖ ਤੇ ਹਰ ਸਿੱਖ ਬੀਬੀ ਜਿਹੜੀ ਹੈ ਉਹ ਅਬਮਾਨਤ ਹੋਈ ਉਹਨਾਂ ਨੇ ਮਹਿਸੂਸ ਕੀਤਾ ਕਿ ਜੇ ਤਖਤ ਦੇ ਵਿੱਚ ਇਸ ਤਰ੍ਹਾਂ ਦੇ ਮਸਲੇ ਵਿਚਾਰੇ ਜਾਣਗੇ ਜੀ ਤੇ ਅੱਜ ਦੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਆਪਣੇ ਸਿੱਖਾਂ ਦੱਸਦੇ ਉਹਦੀ ਸੋਚ ਤੇ ਮਹਿਸੂਸ ਕਰਦੇ ਹੋਣਗੇ ਕਿ ਅੱਜ ਸਿੱਖ ਕਿੱਡੀ ਕੁ ਵੱਡੀ ਸੋਚ ਦੇ ਮਾਲਕ ਹੈ ਮੈਂ ਬਹੁਤਾ ਕੁਝ ਨਹੀਂ ਕਹਿਣਾ ਸਿਰ ਇਕੋ ਕਹਾਂਗੀ ਕਿ ਜਿਹੜੇ ਕੋਈ ਮੇਰੇ ਦੁੱਖ ਸੰ ਜਾਂ ਮੇਰੀ ਕੋਈ ਤਹਾਕਿਆਂ ਦੀ ਚੀਜ਼ ਮੈਂ ਦਿਲ ਵਿੱਚ ਹੀ ਸਾਂਭੀ ਰਹੀ ਅੱਜ ਇਹਨਾਂ ਲੋਕਾਂ ਨੇ ਇੱਕ ਮਾਂ ਨੂੰ ਇੱਕ ਇੱਕ ਸਿੱਖ ਔਰਤ ਨੂੰ ਜੋ ਦਰਦ ਤਾਂ ਸ਼ਾਇਦ ਮੈਂ ਉਸ ਭਾਰੇ ਵਿੱਚ ਰਹਿ ਕੇ ਸਦਾ ਚੱਲਿਆ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਦੀ ਸ਼ਮਣਤ ਰਹੇਗੀ ਤੇ ਮੇਰਾ ਮੈਂ ਉਸ ਨੂੰ ਆਧਾਰ ਮੰਨਿਆ ਇਸੇ ਕਰਕੇ ਮੈਂ ਆਪਣੇ ਦਿਲ ਚ ਵਸਾਇਆ ਹੋਇਆ ਹੈ ਕਿ ਤੇਰਾ ਵੀ ਜਨ ਮਿੱਠਾ ਲੱਗ ਹੈ ਹਰ ਨਾਮ ਪਦਾਰਥ ਨਾਲ ਕਿਉਂਕਿ ਮੇਰੇ ਵੱਡੇ ਬਡੇਰਿਆ ਨੇ ਸਾਨੂੰ ਜਿੱਥੇ ਸਤਕਾਰ ਗੁਰੂ ਵਾਸਤੇ ਸਕਾਇਆ ਬਾਬਾ ਲਖਣਸ਼ਾਲੇ ਬਾੜੀ ਨੇ ਸੱਚੇ ਗੁਰੂ ਲੱਭਿਆ ਤੇ ਸੱਚੇ ਗੁਰੂ ਦੇ ਉੱਤੇ ਵਿਸ਼ਵਾਸ ਤੇ ਭਰੋਸਾ ਸਕਾਇਆ ਬਾਬਾ ਲੱਖੀਸ਼ਾ ਬੰਜਾਰੇ ਨੇ ਆਪਣੇ ਘਰ ਦੀ ਸਾਰੀ ਹਵੇਲੀ ਨੂੰ ਅੱਗ ਲਾ ਕੇ ਪੂਰੇ ਸਲਮਾਨ ਦੇ ਨਾਲ ਗੁਰਤੇਗ ਪਾਦਰ ਸਾਹਿਬ ਦਾ ਸੱਚਕਾਰ ਕੀਤਾ ਉਹਨਾਂ ਨੇ ਸਾਨੂੰ ਗੁਰੂ ਪ੍ਰਦੀਪ ਸਾਹਿਬ ਸਿਖਾਇਆ ਸੰਤ ਪ੍ਰੇਮ ਸਿੰਘ ਮਰਾਲੇ ਬਾਰਿਆ ਨੇ ਮੇਰੀ ਪੀੜ ਦੇ ਇਸ ਸਥਾਨ ਨਾਲ ਜੁੜ ਕੇ ਤੇ ਆਪਣੀ ਜ਼ਿੰਦਗੀ ਜੈਸੇ ਜਲ ਵਿੱਚ ਕਮਲ ਅਲੇਬ ਦੀ ਤਰ੍ਹਾਂ ਪੁਜਾਰੀ ਉਹ ਵੀ ਕੁਝ ਹਾਲ ਤੱਕ ਸਾਨੂੰ ਤਰਨ ਵਾਸਤੇ ਉਹਨਾਂ ਨੇ ਸਿੱਖਿਆ ਦਿੱਤੀ ਸਦਾ ਅਸੀਂ ਗੁਰੂ ਗ੍ਰੰਥ ਤੇ ਗੁਰੂ ਪਾਥਰ ਨੂੰ ਸਮਰਪਿਤ ਹੈ ਸ਼੍ਰੀ ਅਕਾਲ ਤਾ ਜੀ ਸਮਰਪਤ ਹੈ ਪਹਿਲਾਂ ਵੀ ਕੋਈ ਵੀ ਗੱਲ ਸ਼੍ਰੀ ਅਕਾਲ ਤਾ ਸਭ ਦੇ ਖਿਲਾਫ ਆਈ ਹੈ ਭਾਵੇਂ ਉਹ ਗਿਆਨੀ ਪੂਰਨ ਸਿੰਘ ਵੇਲੇ ਸੀ ਭਾਵੇਂ ਉਹ ਧੂਲ ਮੰਤਰ ਦੇ ਵੇਲੇ ਸੀ ਭਾਵੇਂ ਕਿਸੇ ਕਿਸਮ ਦੀ ਰਹਿਤ ਮਰਿਆ ਦੀ ਗੱਲ ਹੋਈ ਹੈ ਤੇ ਬੀਬੀ ਜਗੀਰ ਕੌਰ ਨੇ ਹਮੇਸ਼ਾ ਪਹਿਰੇਦਾਰੀ ਕੀਤੀ ਹੈ ਕਰਦੀ ਰਹਾਂਗੀ ਮੈਂ ਤੇ ਅੱਜ ਬੇਨਤੀ ਕਰਨ ਵਾਸਤੇ ਆਈ ਹਾਂ ਕਿ ਇਸ ਮੇਰੇ ਜ਼ਿੰਦਗੀ ਨੂੰ ਸ਼ਾਇਦ ਇੱਕ ਵਈ ਫਰਕ ਪਏ ਜਾਂ ਨਾ ਪਏ ਪਰ ਮੈਂ ਦੁੱਖ ਹੈ ਇਹ ਅਸ਼ਰੀਕਾਤ ਹੈ ਸਭ ਜੀ ਦੇ ਉਸ ਮਾਂ ਤੱਕ ਦੀ ਮर्यादा ਉਹਦੀ ਪਰੰਪਰਾ ਉਹਦੇ ਸਦਾਤ ਨੂੰ ਬਹੁਤ ਵੱਡਾ ਜਿਹੜਾ ਨੁਕਸਾਨ ਹੋਇਆ ਘਾੜ ਪੈ ਕਾਨ ਹੋਇਆ ਤੇ ਮੈਂ ਸਰ ਸਿੰਘ ਸਾਹਿਬ ਦੀ ਬੇਨਤੀ ਕਰਦੀ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਜਿਹੜੇ ਗੁਨਾਹਗਾਰ ਹੈ ਕਿਸੇ ਇਹ ਇਸ ਆਰ ਪਿੱਛੇ ਨਾ ਬਚ ਜਾਣ ਇਹ ਧਿਆਨ ਰੱਖਣਾ ਕਿ ਇਸ ਦੇ ਫੈਸਲੇ ਜਿਹੜੇ ਹੈ ਬਿਲਕੁਲ ਧਰਮ ਤੇ ਉਸੇ ਪਰੰਪਰਾ ਦੇ ਪਰਪੇਖ ਵਿੱਚ ਲੈ ਕੇ ਇਹਨਾਂ ਦੋਸ਼ੀਆਂ ਜਿਹੜੇ ਲੋਕਾਂ ਨੇ ਮੇਰੇ ਖਿਲਾਫ ਝੂਠੀ ਦਰਖਾਸਤ ਦਿੱਤੀ ਹੈ ਉਹਨਾਂ ਤੇ ਕਾਰਵਾਈ ਕੀਤੀ ਜਾਵੇ ਤਾਂ ਜੋ ਸ੍ਰੀ ਅਕਾਲ ਦਾਸ ਜੀ ਮਾਨ ਮਰਤਾ ਪ੍ਰਕਰਾਰ ਆ ਰਿਹਾ ਸੀ ਪਰ ਕੁਝ ਲੋਕ ਕਹਿ ਰਹੇ ਨੇ ਕਿ ਕਾਲ ਤੱਕ ਸਾਭ ਨੂੰ ਇਸਤੇਮਾਲ ਕੀਤਾ ਜਾ ਰਿਹਾ ਹੈ ਇਸ ਦਾ ਦੇ ਵਰਡ ਯੂਜ਼ ਹੋ ਰਹੇ ਹਨ ਇਹਨੂੰ ਤੁਸੀਂ ਕੀ ਕਿਸ ਤਰ੍ਹਾਂ ਡਿਫਾਈਨ ਕਰਦੇ ਹੋ ਸਰ ਦੇਖ ਰਹੇ ਹੋ ਤੁਸੀਂ ਸਭ ਦੇਖ ਰਹੇ ਹੋ ਮੇਰਾ ਖਿਆਲ ਹੈ ਕਿ ਸਿਕਸ ਸਕਾਲਰ ਜਿਹੜੇ ਹੈ ਜਿਹੜੇ ਜਿੰਨੇ ਜਰਨਲਿਸਟ ਐ ਜਿੰਨੇ ਵਿਦਵਾਨ ਐ ਜਿਹਨੇ ਇਤਿਹਾਸਕਾਰ ਐ ਉਹਨਾਂ ਨੇ ਬੜੇ ਵੇਰਵੇ ਨਾਲ ਹਰ ਗੱਲ ਜਿਹੜੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਮਰਿਆਦਾ ਦੀ ਗੱਲ ਕੀਤੀ ਐ ਔਰ ਮੇਰਾ ਖਿਆਲ ਐ ਕਿ ਸਾਨੂੰ ਸਾਰਿਆਂ ਤੋਂ ਇਹਨਾਂ ਗੱਲਾਂ ਤੋਂ ਜਾਣ ਪਣਾ। ਜਿਹੜਾ ਜਲਾਸਾ ਚ ਨਾ ਆ ਰਿਹਾ ਉਸ ਵਿੱਚ ਤੁਸੀਂ ਸ਼ਾਮਲ ਹੋਣ ਦੀ ਵਾਸਤੇ ਆ ਦੇਣਾ। ਦੇਖੋ ਜੀ ਗੱਲ ਇਹ ਐ ਕਿ ਅਜੇ ਤੱਕ ਦੇ ਜਲਾਸਾ ਦਾ ਐਲਾਨ ਹੀ ਨਹੀਂ ਹੋਇਆ। ਜਦੋਂ ਸਾਰੇ ਮੈਂਬਰ ਸਾਹਿਬ ਅਸੀਂ ਬੈਠਾਂਗੇ ਸਾਡੇ ਜਿੰਨੇ ਵੀ ਸਾਥੀ ਐ ਉਹ ਬੈਠਣਗੇ ਜਿਹਨੂੰ ਵੀ ਹੁਕਮ ਕਰ ਦਗੇ ਉਹ ਚੋਣ ਦੇ ਵਿੱਚ ਆਇਆ ਬੜਾ ਪਾਲ ਹਟ ਕੇ ਰਾਮ ਰੇ ਨੂੰ ਮੂੰਹ ਤੋਂ ਪਾਉਂਦੇ ਤੀ ਕੋਲ ਇਸ ਕੋਈ ਸਰਕਾਰਾਂ ਨੇ ਅੱਜ ਤੱਕ ਕੀ ਨਹੀਂ ਕੀਤਾ ਹਮੇਸ਼ਾ ਹੀ ਸਿੱਖਾਂ ਦੇ ਨਾਲ ਜਿਹੜਾ ਦੋ ਕਾਨੂੰਨ ਵਰਤੇ ਜਾਂਦੇ ਆ ਇੱਕ ਕਾਨੂੰਨ ਤੇ ਹੈ ਕਿ ਜਿਹੜੇ ਸਿੱਖ ਹੈ ਜਾਂ ਜੋਧੇ ਹੈ ਜਾਂ ਜਿਹੜੇ ਬੰਦੀ ਸਿੱਖ ਨੇ ਉਹਨਾਂ ਵਾਸਤੇ ਹਮੇਸ਼ਾ ਹੀ ਜਿਹੜਾ ਅਨਿਆਇ ਵਰਤੇ ਜਾਂਦਾ ਤੇ ਜਿਹੜੇ ਲੋਕ ਕੌਮ ਦੇ ਦੁਖੀ ਹੈ ਪੰਥ ਦੇ ਗਿਦਾਰ ਹੈ ਪੰਥ ਦੋਖੀ ਹੈ ਉਹਨਾਂ ਲੋਕਾਂ ਨੂੰ ਬਾਰ-ਬਾਰ ਬਾਹਰ ਪੇਚ ਕੇ ਜ਼ਖਮਤ ال موਛੜ ਕਰੇ